ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਅੰਮ੍ਰਿਤ ਵੇਲੇ ਦੀ ਜੇਕਰ ਤੁਸੀਂ ਤਾਕਤ ਵੇਖਣੀ ਹੈ ਤਾਂ 1 ਮਹੀਨਾ ਤੁਸੀਂ ਇਹ ਇੱਕ ਕੰਮ ਕਰਕੇ ਵੇਖ ਲੈਣਾ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਇੱਕ ਕੰਮ ਚਮਤਕਾਰ ਸਾਬਿਤ ਹੋ ਜਾਵੇਗਾ ਤੁਸੀਂ ਦਿਨ ਰਾਤ ਚੌਗਣੀ ਤਰੱਕੀ ਕਰੋਗੇ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਨਾਨਕਾਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਹੋ ਜਾਵੇ ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਥ ਸੰਗਤ ਜੀ ਕੁਝ ਭੈਣ ਭਰਾ ਅੰਮ੍ਰਿਤ ਵੇਲੇ ਬਾਰੇ ਬਹੁਤ ਜ਼ਿਆਦਾ ਹੀ ਸਵਾਲ ਪੁੱਛਦੇ ਹਨ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਕੀਮਤ ਅੰਮ੍ਰਿਤ ਵੇਲੇ ਦੀ ਤਾਕਤ ਬਾਰੇ ਪਤਾ ਹੈ ਨਾ ਉਹ ਭੈਣ ਭਰਾ ਅੰਮ੍ਰਿਤ ਵੇਲੇ ਉੱਠਣ ਦੀਆਂ ਜੁਗਤੀਆਂ ਅੰਮ੍ਰਿਤ ਵੇਲੇ ਉੱਠਣ ਦੇ ਢੰਗ ਤਰੀਕਿਆਂ ਬਾਰੇ ਪੁੱਛਦੇ ਹੀ ਰਹਿੰਦੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡਾ ਵੀ ਅੰਮ੍ਰਿਤ ਵੇਲਾ ਬਣ ਜਾਵੇ ਪਰ ਕੁਝ ਭੈਣ ਭਰਾ ਜਿਨ੍ਹਾਂ ਦੇ ਮਨ ਵਿੱਚ ਅਜੇ ਵੀ ਇਹ ਸ਼ੰਕਾ ਹੈ ਕਿ ਅੰਮ੍ਰਿਤ ਵੇਲੇ ਦੇ ਵਿੱਚ ਐਡਾ ਕੀ ਖਾਸ ਹੁੰਦਾ ਹੈ ਕਿ ਅੰਮ੍ਰਿਤ ਵੇਲੇ ਉੱਠਣ ਉੱਤੇ ਜ਼ੋਰ ਹੀ ਜ਼ਿਆਦਾ ਕਿਉਂ ਦਿੱਤਾ ਜਾਂਦਾ ਹੈ ਹਰ ਇੱਕ ਕਥਾ ਦੇ ਵਿੱਚ ਇਹੀ ਸਿਰਫ ਅੰਮ੍ਰਿਤ ਵੇਲੇ ਬਾਰੇ ਹੀ ਕਿਉਂ ਸਮਝਾਇਆ ਜਾਂਦਾ ਹੈ ਤਾਂ ਉਹ ਇਹ ਸਵਾਲ ਪੁੱਛਦੇ ਹੀ ਰਹਿੰਦੇ ਹਨ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਕੀ ਹੋ ਜਾਵੇਗਾ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ ਖਾਸ ਕੀ ਮਿਲਦਾ ਹੈ ਤੇ ਜਿਹੜੇ ਵੀ ਭੈਣ ਭਰਾ ਇਸ ਤਰ੍ਹਾਂ ਦੇ ਸਵਾਲ ਪੁੱਛਦੇ ਹਨ ਉਹਨਾਂ ਦੇ ਚਰਣਾ ਦੇ ਵਿੱਚ ਇੱਕੋ ਹੀ ਬੇਨਤੀ ਹੈ ਜੀ ਕਿ ਇੱਕ ਵਾਰ ਤੁਸੀਂ ਖੁਦ ਅੰਮ੍ਰਿਤ ਵੇਲੇ ਉੱਠ ਕੇ ਵੇਖੋ ਔਖੇ ਸੌਖੇ ਜਿਵੇਂ ਵੀ ਉੱਠਿਆ ਜਾਂਦਾ ਹੈ అలਾਰਮ ਦੇ ਤਹਿਤ ਹੀ ਉੱਠਣਾ ਸਿੱਖ ਲਓ ਜਾਂ ਪਰਿਵਾਰ ਦੇ ਕਿਸੇ ਮੈਂਬਰ ਦੀ ਸੇਵਾ ਹੀ ਲੈ ਲਓ ਕਿ ਤੁਹਾਨੂੰ ਉਹ ਲਗਾਤਾਰ 40 ਦਿਨ ਇਸ ਅੰਮ੍ਰਿਤ ਵੇਲੇ ਉਠਾ ਦੇਵੇ ਤੇ ਜੇਕਰ ਤੁਸੀਂ 40 ਦਿਨ ਅੰਮ੍ਰਿਤ ਵੇਲੇ ਉੱਠ ਪੈਂਦੇ ਹੋ ਤਾਂ ਤੁਸੀਂ ਆਪ ਅੰਮ੍ਰਿਤ ਵੇਲੇ ਦੀ ਤਾਕਤ ਬਾਰੇ ਅੰਮ੍ਰਿਤ ਵੇਲੇ ਦੀ ਪਾਵਰ ਬਾਰੇ ਸੋਚ ਕੇ ਹੈਰਾਨ ਹੀ ਰਹਿ ਜਾਓਗੇ ਤੇ ਜੇਕਰ ਤੁਸੀਂ ਉਸ ਦਾ ਫਾਇਦਾ ਵੱਧ ਤੋਂ ਵੱਧ ਵੇਖਣਾ ਚਾਹੁੰਦੇ ਹੋ ਤਾਂ ਸਿਰਫ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਘੱਟੋ-ਘੱਟ 1 ਘੰਟਾ ਗੁਰਮੰਤਰ ਜਾਂ ਮੂਲ ਮੰਤਰ ਦਾ ਜਾਪ ਕਰ ਲੈਣਾ ਫਿਰ ਤੁਸੀਂ ਕਿਸੇ ਨੂੰ ਕੋਈ ਵੀ ਸਵਾਲ ਨਹੀਂ ਪੁੱਛੋਗੇ ਬਲਕਿ ਤੁਸੀਂ ਆਪ ਇਸ ਬਾਰੇ ਜਵਾਬ ਦੇਣੇ ਸ਼ੁਰੂ ਕਰ ਦਿਓਗੇ ਕਿ ਅੰਮ੍ਰਿਤ ਵੇਲੇ ਦੇ ਵਿੱਚ ਐਨੀ ਤਾਕਤ ਹੈ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ ਕੀ ਮਿਲਦਾ ਹੈ ਇਹ ਮੈਂ ਗੁਰੂ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਸਾਧ ਸੰਗਤ ਜੀ ਇੱਕ ਵਾਰ ਖੁਦ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋਗੇ ਭਜਨ ਬੰਦਗੀ ਕਰੋਗੇ ਫਿਰ ਦੱਸਣਾ ਕਿ ਜੇਕਰ ਅੰਮ੍ਰਿਤ ਵੇਲੇ ਵਿੱਚ ਉੱਠ ਕੇ ਆਪਾਂ ਇੱਕ ਵੀ ਵਾਹਿਗੁਰੂ ਦਾ ਨਾਮ ਸਿਮਰਨ ਕਰ ਲੈਂਦੇ ਹਾਂ ਉਹ ਇੱਕ ਵਾਰ ਵਾਹਿਗੁਰੂ ਜੀ ਕਹਿਣ ਦਾ ਵੀ ਜਾਂ ਇੱਕ ਵਾਰ ਮੂਲ ਮੰਤਰ ਦਾ ਜਾਪ ਕਰਨ ਦਾ ਵੀ ਫਲ ਸਾਡੀ ਝੋਲੀ ਦੇ ਵਿੱਚ ਪਤਾ ਨਹੀਂ ਪ੍ਰਮਾਤਮਾ ਜੀ ਕਿੰਨੇ ਰੂਪਾਂ ਦੇ ਵਿੱਚ ਪਾ ਦੇਣਗੇ ਕਿੰਨੇ ਹੀ ਮਾੜੇ ਸਾਡੇ ਕਰਮ ਕੱਟੇ ਜਾਣਗੇ ਕਿੰਨੇ ਸੋਹਣੇ ਸੋਹਣੇ ਸਾਡੇ ਲੇਖ ਤੇ ਕਰਮ ਲਿਖੇ ਜਾਣਗੇ ਜਰਾ ਆਪ ਵੀ ਸੋਚ ਕੇ ਵੇਖ ਲੈਣਾ ਸਾਧ ਸੰਗਤ ਜੀ ਕਿ ਜੇਕਰ ਅੰਮ੍ਰਿਤ ਵੇਲੇ ਦੇ ਵਿੱਚ ਕੋਈ ਤਾਕਤ ਨਾ ਹੋਵੇ ਅੰਮ੍ਰਿਤ ਵੇਲੇ ਦੇ ਵਿੱਚ ਜੇਕਰ ਕੋਈ ਪਾਵਰ ਨਾ ਹੋਵੇ ਤਾਂ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਾਹਿਬ ਹੀ ਕਿਉਂ ਅੰਮ੍ਰਿਤ ਵੇਲੇ ਉੱਠਦੇ ਹਨ ਫੇਰ ਤਾਂ ਉਹ ਕਿਸੇ ਵੀ ਵੇਲੇ ਉੱਠ ਕੇ ਪਾਠ ਕਰ ਸਕਦੇ ਹਨ ਕਿਉਂਕਿ ਪਰਮਾਤਮਾ ਤਾਂ ਹਰ ਵੇਲੇ ਵਾਸ ਕਰਦੇ ਹਨ ਪਰ ਅੰਮ੍ਰਿਤ ਵੇਲੇ ਦੇ ਵਿੱਚ ਕੁਝ ਐਸੀ ਸ਼ਕਤੀ ਹੈ ਜਿਸ ਦੇ ਕਾਰਨ ਸਾਰੇ ਹੀ ਗੁਰੂ ਘਰਾਂ ਵਿੱਚ ਸਾਰੇ ਹੀ ਘਰਾਂ ਵਿੱਚ ਅੰਮ੍ਰਿਤ ਵੇਲੇ ਉੱਠਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ ਜਿਸ ਦਾ ਫਲ ਸਾਨੂੰ ਸਾਡੇ ਪਰਮਾਤਮਾ ਜੀ ਦੇ ਦਿੰਦੇ ਹਨ ਜੇਕਰ ਆਪਾਂ 1 ਘੰਟਾ ਤਾਂ ਜ਼ਿੰਦਗੀ ਦੇ ਲਈ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਲਈਏ ਜੇਕਰ ਤੁਸੀਂ ਅੰਮ੍ਰਿਤ ਵੇਲੇ ਦੀ ਤਾਕਤ ਵੇਖਣੀ ਹੈ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਜਪੇ ਹੋਏ ਨਾਮ ਦੀ ਤਾਕਤ ਵੇਖਣੀ ਹੈ ਤਾਂ ਅੱਜ ਹੀ ਤੁਸੀਂ ਆਪਣੇ ਆਪ ਦੇ ਨਾਲ ਵਾਅਦਾ ਕਰਕੇ ਸੋਵੋ ਕਿ ਮੈਂ ਆਪਣੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਸੱਚੇ ਮਨੋਂ ਦਿਲੋਂ ਇਹ ਕਹਿ ਕੇ ਸੋਵੋ ਕਿ ਅਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਸਕਦੇ ਹਾਂ ਤੁਹਾਡੇ ਉੱਪਰ ਜ਼ਰੂਰ ਪਰਮਾਤਮਾ ਜੀ ਦੀ ਕਿਰਪਾ ਹੋ ਜਾਵੇਗੀ ਤੁਹਾਨੂੰ ਅੰਮ੍ਰਿਤ ਵੇਲੇ ਪਰਮਾਤਮਾ ਜੀ ਆਪ ਆਵਾਜ਼ ਮਾਰ ਕੇ ਉਠਾਉਣਗੇ ਤੇ ਤੁਹਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦੇਣਗੇ ਭਜਨ ਬੰਦਗੀ ਦੀ ਸੇਵਾ ਤੁਹਾਡੇ ਕੋਲ ਪਰਮਾਤਮਾ ਨੇ ਆਪ ਹੀ ਲੈ ਲੈਣੀ ਹੈ ਇੱਕ ਵਾਰ ਆਪਾਂ ਇੱਕ ਕਦਮ ਗੁਰੂ ਵੱਲ ਵਧਾ ਕੇ ਤਾਂ ਵੇਖੀਏ ਮਹਾਪੁਰਖ ਜੀ ਆਖਦੇ ਹਨ ਆਪਾਂ ਇੱਕ ਕਦਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਵੱਲ ਵਧਾਉਣਾ ਹੈ ਤਾਂ ਮੇਰੇ ਸੱਚੇ ਪਾਤਸ਼ਾਹ ਜੀ ਪਰਮਾਤਮਾ ਦੀਨ ਦਇਆਲੂ ਕਿਰਪਾਲੂ ਪਾਤਸ਼ਾਹ ਲੱਖਾਂ ਕਰੋੜਾਂ ਕਦਮ ਚੱਲ ਕੇ ਸਾਡੇ ਬਾਹ ਫੜ ਲੈਣਗੇ ਤੇ ਸਾਥ ਸੰਗਤ ਜੀ ਆਓ ਆਪਾਂ ਆਪਣੇ ਪਾਤਸ਼ਾਹ ਜੀ ਦੇ ਵੱਲ ਰੋਜ਼ ਹੀ ਰਾਤ ਨੂੰ ਸੌਣ ਲੱਗਿਆਂ ਮੂਲ ਮੰਤਰ ਦਾ ਜਾਪ ਕਰਕੇ ਸੋਈਏ ਕੀਰਤਨ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਕੇ ਸੋਈਏ ਪਰਮਾਤਮਾ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਬਹੁਤ ਜਨਮ ਵਿਛੜੇ ਥੇ ਮਾ ਦੋ ਇਹ ਜਨਮ ਤੁਮ ਹਾਰੇ ਲੇਖੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇਨ ਦਇਾਲ ਜੀ ਸਾਡੇ ਤੇ ਤਰਸ ਕਰ ਲੋ ਪਰਮਾਤਮਾ ਸਾਡੇ ਤੇ ਕਿਰਪਾ ਕਰੋ ਸਾਡੇ ਹਿਰਦੇ ਤੇ ਮਿਹਰ ਭਰਿਆ ਹੱਥ ਰੱਖ ਦਿਓ ਤਾਂ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦੀ ਸੇਵਾ ਨਿਭਾ ਲਈਏ ਤੁਸੀਂ ਇੰਨੇ ਦਿਨ ਤੁਸੀਂ 40 ਦਿਨ ਸਿਰਫ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦਿਓ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓ ਤਾਂ ਤੁਹਾਨੂੰ ਅੰਮ੍ਰਿਤ ਵੇਲੇ ਦੀ ਤਾਕਤ ਬਾਰੇ ਆਪਣੇ ਆਪ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿਉਂਕਿ ਜਦੋਂ ਵੀ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰੋਗੇ ਤਾਂ ਤੁਹਾਡੇ ਸਾਰੇ ਹੀ ਕਾਰਜ ਬਹੁਤ ਜਲਦੀ ਜਲਦੀ ਹੀ ਖਤਮ ਹੋ ਜਾਇਆ ਕਰਨਗੇ ਤੁਹਾਡੇ ਘਰ ਵਿੱਚ ਤਰੱਕੀ ਹੋਣੀ ਸ਼ੁਰੂ ਹੋ ਜਾਵੇਗੀ ਤੁਹਾਡੇ ਘਰ ਵਿੱਚੋਂ ਕਲੇ ਕਲੇਸ਼ ਖਤਮ ਹੋ ਜਾਵੇਗਾ ਸਮੇਂ ਸਿਰ ਹਰ ਇੱਕ ਕੰਮ ਨੂੰ ਤੁਸੀਂ ਪੂਰਿਆਂ ਕਰ ਸਕੋਗੇ ਤੁਹਾਡੇ ਘਰ ਵਿੱਚ ਬਰਕਤਾਂ ਤੇ ਖੁਸ਼ੀਆਂ ਦਾ ਵਾਸ ਹੋ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ